ਜਿੱਥੇ ਹਿਊਮਨ ਰਾਈਟਸ ਦੀ ਗੱਲ ਹੈ, ਇਹ ਕੱਲਾ ਪੰਜਾਬ 'ਚ ਨਹੀਂ। ਜਿਹੜਾ ਇੱਕ ਪੁਆਇੰਟ ਆਪਾਂ ਮਿਸ ਕਰਦੇ ਆਂ ਕਿ ਨਰੈਣ ਸਿੰਘ ਚੌੜਾ ਸਾਹਿਬ ਦਾ ਪੁਰਾਣਾ ਸਾਥੀ ਸੁਮੰਤ ਕੁਮਾਰ ਗੋਇਲ ਤੇ ਜਿਹੜਾ ਇਹਨਾਂ ਦਾ ਇੱਕ ਹੋਰ ਸਾਥੀ ਅਜੀਤ ਡੋਵਾਲ, ਜਿਹੜਾ ਇੱਥੇ ਮੂਹਰੇ ਨਹੀਂ ਸੀ ਆਉਂਦਾ, ਪਰ ਉਹਦਾ ਨੁਮਾਇੰਦਾ ਪੀਐਸ ਗਿੱਲ ਅ, ਹੁੰਦਾ ਸੀਗਾ ਸਮਾਂ ਨਾਲ, ਇਹਨਾਂ ਨੇ ਹੁਣ ਚੱਕ ਕੇ ਜਿਹੜੀ ਟਾਰਗੇਟਡ ਕਿਲਿੰਗਸ ਆਫ ਸਿੱਖਸ ਤੇ it is a Sikh killing machine. ਇਹ State of India ਇਹ ਸਿੱਖ ਕਿਲਿੰਗ ਮਸ਼ੀਨ ਹੈ, ਕਿਉਂਕਿ ਮੈਂ ਦੱਸ ਸਕਦਾ ਕਿ ਪ੍ਰਧਾਨ ਸਾਹਿਬ ਨੂੰ ਇੱਕ ਵਾਰੀ ਐਮਪੀ ਜਦ ਉਹ ਬੋਲੇ ਸੀਗੇ ਆਪਣੇ ਨਿੱਜਰ ਸਾਹਿਬ ਦੀ ਕਿਲਿੰਗ ਤੇ ਤੇ ਹੋਰਾਂ ਦੀ ਕਿਲਿੰਗ ਤੇ ਕਿ ਬਾਹਰ ਕੀਤੀ ਹੈ, ਉਹ ਐਮਪੀ ਸੀਨੀਅਰ ਮੁੱਖ ਪਾਰਟੀ ਦਾ ਆ ਕੇ ਕਹਿੰਦਾ ਕਿ "मान साहब, आपने बोल तो दिया, पर ये तो ਸਟੇਟ ਪਾਲਿਸੀ ਹੈ।" ਇਹ ਸਟੇਟ ਦੀ ਪਾਲਿਸੀ ਹੈ ਕਿ ਸਾਨੂੰ ਐਲੀਮੀਨੇਟ ਕਰਨਾ। ਮੈਂ ਨਹੀਂ ਕਹਿ ਰਿਹਾ, ਮੋਦੀ ਨੇ ਇਲੈਕਸ਼ਨਾਂ ਤੋਂ ਪਹਿਲਾਂ ਕਿਹਾ ਹੈਗਾ, ਰਾਜਨਾਥ ਨੇ ਕਿਹਾ, ਐਕਸਟਰਨਲ ਅਫੇਅਰਸ ਮਿਨਿਸਟਰ ਨੇ ਕਿਹਾ ਹੈ ਕਿ "घर में घुस के मारेंगे।" ਠੀਕ ਹੈ ਨਾ ਜੀ? This is not only extra judicial, there is no law ਜਿਹੜਾ ਇਹ ਸੈਂਕਸ਼ਨ ਕਰਦਾ ਹੈ। It is extra territorial and it spoils friendly relations with nations. ਇਹ ਤਾਂ ਬਹੁਤ ਵੱਡਾ ਆਰਟੀਕਲ ਪੰਜਾਹ ਦੀ ਇਕਵੰਜਾ ਦੀ ਵੀ ਉਲੰਘਣਾ ਹੈਗੀ ਹੈ।